ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜ਼ਮੀਨ ਜਾਇਦਾਦ ਕਦੋਂ ਖਰੀਦਣੀ ਚਾਹੀਦੀ ਹੈ ਤੇ ਕਦੋਂ ਵੇਚਣੀ ਚਾਹੀਦੀ ਹੈ, ਆਪਾਂ ਇਸ ਸਵਾਲ ਨੂੰ ਐਡਰੈਸ ਕਰਦੇ ਹਾਂ। ਆਪਾਂ ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ ਕਿ ਕੀ ਜ਼ਮੀਨ ਨੂੰ ਸਹੀ ਖਰੀਦਣ ਦਾ ਮੌਕਾ ਹੁਣ ਹੈਗਾ ਜਾਂ ਫਿਰ ਹੁਣ ਸਹੀ ਵੇਚਣ ਦਾ ਵਕਤ ਹੈਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੋਈ ਵੀ ਪ੍ਰਾਪਰਟੀ, ਜ਼ਮੀਨ ਹੈ ਚਾਹੇ ਕੋਈ ਹੋਰ ਪ੍ਰਾਪਰਟੀ ਹੈ, ਉਹਨੂੰ ਖਰੀਦਣ ਦਾ ਤੇ ਵੇਚਣ ਦਾ ਇੱਕ ਵਕਤ ਹੁੰਦਾ ਹੈਗਾ। ਇਹ ਮਤਲਬ ਜਿਹੜਾ ਵਕਤ ਹੈਗਾ, ਉਸੇ ਸਮੇਂ ਦੇ ਮੁਤਾਬਕ ਤੁਹਾਨੂੰ ਜ਼ਮੀਨ ਖਰੀਦਣੀ ਤੇ ਵੇਚਣੀ ਚਾਹੀਦੀ ਆ। ਔਰ ਜ਼ਿਆਦਾਤਰ ਲੋਕ ਕਰਦੇ ਵੀ ਇਦਾਂ ਹੀ ਨੇ। ਮਤਲਬ ਜਿਵੇਂ ਮੈਂ ਮੋਟੇ ਤੌਰ ਤੇ ਤੁਹਾਨੂੰ ਥੋੜ੍ਹੀ ਜਿਹੀ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਜਦੋਂ ਕੋਈ ਪ੍ਰਾਪਰਟੀਆਂ ਦੇ ਰੇਟ ਬਿਲਕੁਲ ਡਾਊਨ ਹੋ ਜਾਂਦੇ ਨੇ, ਜਿਵੇਂ ਸਪੋਜ਼ ਕਰ ਲਓ ਥੱਲੇ ਆ ਜਾਂਦੇ ਨੇ, ਤਾਂ ਤੁਸੀਂ ਦੇਖਦੇ ਹੋਵੋਗੇ ਕਿ ਸੌਦੇ ਆਉਣੇ ਵੀ ਘੱਟ ਹੋ ਜਾਂਦੇ ਨੇ ਤੇ ਸੌਦੇ ਵਿਕਣੇ ਵੀ ਘੱਟ ਹੋ ਜਾਂਦੇ ਨੇ, ਜਦੋਂ ਕਿ ਪੈਸਾ ਲੋਕਾਂ ਕੋਲ ਉਸ ਸਮੇਂ ਵੀ ਉਨਾ ਹੀ ਹੁੰਦਾ ਹੈਗਾ, ਲੇਕਿਨ ਉਸ ਸਮੇਂ ਸੌਦਾ ਲੈਣ ਵਾਲਾ ਗਾਹਕ ਵੀ ਘਟ ਜਾਂਦਾ ਹੈ ਤੇ ਵੇਚਣ ਵਾਲੇ ਵੀ ਘਟ ਜਾਂਦੇ ਨੇ। ਇਹਦਾ ਕਾਰਨ ਕੀ ਹੁੰਦਾ ਹੈਗਾ ਦੋਸਤੋ? ਇਹਦਾ ਕਾਰਨ ਇਸੇ ਸਵਾਲ ਦੇ ਨਾਲ ਜੁੜਿਆ ਹੈ ਜਿਹੜਾ ਸਵਾਲ ਮੈਂ ਤੁਹਾਨੂੰ ਪਹਿਲਾਂ ਕੀਤਾ ਹੈਗਾ ਕਿ ਜ਼ਮੀਨ ਪ੍ਰਾਪਰਟੀ ਖਰੀਦਣ ਦਾ ਤੇ ਵੇਚਣ ਦਾ ਕਦੋਂ ਸਹੀ ਸਮਾਂ ਹੁੰਦਾ ਹੈ। ਸਹੀ ਸਮਾਂ ਦੋਸਤੋ, ਮਤਲਬ ਉਹਦਾ ਕਾਰਨ ਕੀ ਹੈਗਾ? ਜਿਵੇਂ ਮੈਂ ਤੁਹਾਨੂੰ ਕਿਹਾ ਕਿ ਜਦੋਂ ਜ਼ਮੀਨਾਂ ਦੇ ਰੇਟ ਘਟੇ ਹੁੰਦੇ ਨੇ, ਸਪੋਜ਼ ਕਰ ਲਓ ਅੱਜ ਤੋਂ 3 ਸਾਲ ਪਹਿਲਾਂ ਨਿਗਾਹ ਮਾਰ ਕੇ ਦੇਖੋ, 4 ਸਾਲ ਪਹਿਲਾਂ ਨਿਗਾਹ ਮਾਰ ਕੇ ਦੇਖੋ, 5 ਸਾਲ ਨਿਗਾਹ ਮਾਰ ਕੇ ਦੇਖੋ, ਉਦੋਂ ਕੋਈ ਵੀ ਤੁਹਾਨੂੰ ਜ਼ਮੀਨ ਵਿਕਣੀ ਵੀ ਨਹੀਂ ਸੀ ਆਉਂਦੀ ਸਾਡੇ ਕੋਲੇ ਤੇ ਸਾਡੇ ਕੋਲੇ ਗਾਹਕ ਵੀ ਨਹੀਂ ਸੀ ਆਉਂਦਾ। ਮਤਲਬ ਉਹਦਾ ਕਾਰਨ ਕੀ ਸੀਗਾ? ਕੀ ਜ਼ਮੀਨਾਂ ਉਦੋਂ ਲੋਕ ਵੇਚਣੋਂ ਹਟ ਗਏ ਸੀਗੇ? ਕੀ ਉਦੋਂ ਗਾਹਕਾਂ ਕੋਲੇ ਪੈਸਾ ਮੁੱਕ ਗਿਆ ਸੀ? ਨਹੀਂ। ਉਸ ਸਮੇਂ ਲੋਕਾਂ ਦੇ ਮਨ ਦੇ ਵਿੱਚ ਕੀ ਹੁੰਦਾ ਹੈਗਾ ਕਿ ਯਾਰ ਨਹੀਂ, ਹੁਣ ਜ਼ਮੀਨ ਸਸਤੀ ਹੋ ਰਹੀ ਆ, ਹੋਰ ਸਸਤੀ ਹੋ ਲੈਣ ਦਿਓ। ਜਦੋਂ ਕਿ ਜ਼ਮੀਨ ਖਰੀਦਣ ਦਾ ਵਕਤ ਉਹ ਹੀ ਵਕਤ ਹੁੰਦਾ ਹੈ ਪ੍ਰਾਪਰਟੀ ਖਰੀਦਣ ਦਾ, ਜਦੋਂ ਰੇਟ ਘਟੇ ਹੋਣ, ਜਦੋਂ ਰੇਟ ਬਿਲਕੁਲ ਡਾਊਨ ਚਲੇ ਜਾਂਦੇ ਨੇ। ਉਦੋਂ ਵਿਅਕਤੀ ਗਲਤੀ ਕੀ ਕਰਦੇ ਨੇ ਕਿ ਉਦੋਂ ਵੇਟ ਕਰੀ ਜਾਂਦੇ ਨੇ ਕਿ ਹੋਰ ਵੇਟ ਕਰੋ, ਸ਼ਾਇਦ ਹੋਰ ਥੱਲੇ ਆ ਜਾਣ, ਸ਼ਾਇਦ ਹੋਰ ਥੱਲੇ ਆ ਜਾਣ। ਜਦੋਂ ਕਿ ਕਿਸੇ ਵੀ ਚੀਜ਼ ਦੀ ਇੱਕ ਲਿਮਟ ਹੁੰਦੀ ਆ। ਜੇ ਸਪੋਜ਼ ਕਰ ਲਓ ਜਦੋਂ 22 ਲੱਖ ਤੇ ਰੇਟ ਸੀਗਾ, ਉਦੋਂ ਆਪਾਂ ਕਹਿੰਦੇ ਸ਼ਾਇਦ 20 ਦਾ ਹੋ ਜੇ, ਚਲੋ 20 ਦਾ ਵੀ ਹੋ ਗਿਆ। 20 ਤੋਂ ਸੋਚਦੇ ਸੀ ਸ਼ਾਇਦ 18 ਦਾ ਹੋ ਜੇ, ਲੇਕਿਨ ਉਹਨੇ ਇੱਕ ਜਗ੍ਹਾ ਤੇ ਜਾ ਕੇ ਰੁਕਣਾ ਸੀ, ਉਸ ਤੋਂ ਬਾਅਦ ਫਿਰ ਤੇਜ਼ੀ ਫੜਨੀ ਸੀ। ਫਿਰ ਐਸੀ ਤੇਜ਼ੀ ਫੜੀ, ਫਿਰ ਵਿਅਕਤੀ ਕੀ ਸੋਚਦਾ ਕਿ ਯਾਰ ਹੁਣ 18 ਤੋਂ 20 ਹੋ ਗਿਆ, ਨਹੀਂ ਰੁਕੋ, ਆਪਾਂ ਦੁਬਾਰਾ ਇੱਕ ਵਾਰੀ 18 ਤੇ ਆ ਜਾਣ ਦੋ, ਫਿਰ ਖਰੀਦਾਂਗੇ। ਫਿਰ 20 ਤੋਂ 22 ਤੇ ਜਾਂਦਾ, ਫਿਰ ਆਪਾਂ ਕਹਿੰਦੇ ਨਹੀਂ ਨਹੀਂ ਯਾਰ ਰੁਕੋ, ਇੱਕ ਵਾਰੀ 20 ਤੇ ਆ ਜਾਣ ਦਿਓ। ਮਤਲਬ ਉਹ ਫਿਰ ਬੰਦੇ ਪਹਿਲਾਂ ਥੱਲੇ ਨੂੰ ਆਉਣ ਦੇ ਕਾਰਨ ਨਹੀਂ ਖਰੀਦ ਸਕਦੇ, ਫਿਰ ਤਾਂਹਾਂ ਨੂੰ ਜਾਣ ਦੇ ਕਾਰਨ ਨਹੀਂ ਖਰੀਦ ਸਕਦੇ। ਇਹ ਇੱਕ ਬਹੁਤ ਹੀ ਅਹਿਮ ਮਤਲਬ ਲੋਕਾਂ ਦੀ ਮੈਂਟੈਲਿਟੀ ਬਣ ਜਾਂਦੀ ਆ। ਇਹ ਹਰੇਕ ਦੇ ਦਿਮਾਗ ਦੇ ਵਿੱਚ ਇਹ ਆਉਣ ਲੱਗ ਜਾਂਦਾ ਵੀ ਨਹੀਂ ਯਾਰ, ਆਪਾਂ ਰੁਕ ਜਾਓ ਹਜੇ। ਜਦੋਂ ਕਿ ਦੋਸਤੋ, ਉਹ ਜ਼ਮੀਨ ਖਰੀਦਣ ਦਾ ਸਹੀ ਵਕਤ ਹੁੰਦਾ ਹੈ। ਤੇ ਲੇਕਿਨ ਖਰੀਦਦੇ ਲੋਕ ਕਦੋਂ ਨੇ? ਜਦੋਂ ਫਿਰ ਰੇਟ ਪੂਰਾ ਵੱਧ ਜਾਂਦਾ। ਜਿਵੇਂ ਹੁਣ ਮੰਨ ਲਓ ਰੇਟ ਵੱਧ ਗਏ, ਹੁਣ ਵੇਚਣ ਵਾਲੇ ਵੀ ਬਹੁਤ ਜ਼ਿਆਦਾ ਆ ਗਏ। ਵੇਚਣ ਵਾਲਿਆਂ ਦਾ ਤਾਂ ਆਉਣਾ ਸੁਭਾਵਿਕ ਹੈ। ਬਿਲਕੁਲ ਮੈਂ ਤੁਹਾਨੂੰ ਸਹੀ ਕਹਿ ਰਿਹਾਗਾ ਕਿ ਉਸ ਸਮੇਂ ਲੋਕ ਵੇਚਣ ਵਾਲੇ ਬਹੁਤ ਘੱਟ ਜਾਂਦੇ ਨੇ। ਉਹ ਠੀਕ ਹੈ, ਉਹਨਾਂ ਦੀ ਮੈਂਟੈਲਿਟੀ ਉਸ ਸਮੇਂ ਕਿ ਰੇਟ ਘੱਟ ਆ, ਆਪਾਂ ਵੇਚਣੀ ਘੱਟ ਕਰ ਦੋ। ਪਰ ਜਿਹੜੇ ਖਰੀਦਣ ਵਾਲੇ ਘੱਟ ਜਾਂਦੇ ਨੇ, ਉਹ ਗਲਤੀ ਕਰ ਰਹੇ ਹੁੰਦੇ ਨੇ। ਲੇਕਿਨ ਜਦੋਂ ਰੇਟ ਹੁਣ ਵੱਧ ਜਾਂਦੇ ਨੇ, ਹੁਣ ਰੇਟ ਵਧੇ ਹੋਏ ਨੇ, ਹੁਣ ਵੇਚਣ ਵਾਲਿਆਂ ਦਾ ਵਕਤ ਹੈ। ਹੁਣ ਜਿਸ ਵੀ ਵਿਅਕਤੀ ਨੇ ਜ਼ਮੀਨ ਵੇਚਣੀ ਹੈ, ਆਪਣੀ ਪ੍ਰਾਪਰਟੀ ਵੇਚਣੀ ਆ, ਹੁਣ ਉਹਨਾਂ ਦਾ ਸਮਾਂ ਚੱਲ ਰਿਹਾ, ਹੁਣ ਉਹਨਾਂ ਨੂੰ ਪ੍ਰਾਪਰਟੀ ਆਪਣੀ ਵੇਚ ਦੇਣੀ ਚਾਹੀਦੀ ਆ। ਲੇਕਿਨ ਇੱਥੇ ਫਿਰ ਕਈ ਵਿਅਕਤੀ ਕੀ ਗਲਤੀ ਕਰਦੇ ਨੇ ਕਿ ਜਦੋਂ 60 ਲੱਖ ਦਾ ਰੇਟ ਹੋ ਗਿਆ, ਅਸੀਂ ਕਹਿੰਦੇ ਨਹੀਂ, 65 ਦਾ ਹੋ ਜਾਣ ਦਿਓ, ਜਾਂ ਫਿਰ ਆਪਾਂ ਮੰਗ ਹੀ 70 ਲੱਖ ਲੈਂਦੇ ਆ, ਫਿਰ ਉਹ 70 ਨਹੀਂ ਮਿਲਦਾ, ਕਿਉਂਕਿ ਅਜੇ ਰੇਟ 60 ਦਾ ਹੈ। ਜਦੋਂ ਰੇਟ 65 ਦਾ ਹੋ ਜਾਂਦਾ, ਫਿਰ ਆਪਾਂ 75 ਮੰਗਣ ਲੱਗ ਜਾਂਦੇ ਆ। ਫਿਰ ਆਪਾਂ ਕਹਿੰਦੇ ਨਹੀਂ ਨਹੀਂ ਯਾਰ ਰੁਕੋ, ਆਪਣਾ 75 ਹੀ ਲੱਗੂਗਾ। ਲੇਕਿਨ ਕਰਦੇ ਕਰਾਉਂਦੇ ਜਦੋਂ ਕਦੇ ਫਿਰ ਬ੍ਰੇਕ ਲੱਗਦੀ ਆ ਨਾ, ਫਿਰ ਧੜਾਮ ਜਦੋਂ ਮਾਰਕੀਟ ਗਿਰਦੀ ਆ, ਫਿਰ ਬੰਦਾ ਪਛਤਾਉਂਦਾ, ਯਾਰ ਮੈਨੂੰ ਤਾਂ ਉਦੋਂ 65 ਲੱਖ ਰੁਪਈਆ ਮਿਲਦਾ ਸੀਗਾ। ਉਹਨੂੰ ਫਿਰ ਮੁੜ ਕੇ 65 ਮਿਲਣਾ ਨਹੀਂ, ਉਹ ਸੱਪ ਹਿੱਕ ਤੋਂ ਦੀ ਲੰਘ ਗਿਆ ਚੁੱਕਿਆ ਹੁੰਦਾਗਾ। ਸੋ ਮੇਰਾ ਕਹਿਣ ਦਾ ਭਾਵ, ਜ਼ਮੀਨ ਨੂੰ ਖਰੀਦਣ ਦਾ ਤੇ ਵੇਚਣ ਦਾ ਇੱਕ ਵਕਤ ਹੁੰਦਾ ਹੈਗਾ। ਜ਼ਮੀਨ ਵੇਚਣ ਵਾਲਿਆਂ ਨੂੰ ਉਸ ਸਮੇਂ ਜ਼ਮੀਨ ਵੇਚਣੀ ਚਾਹੀਦੀ ਹੈ ਜਦੋਂ ਰੇਟ ਵਧੇ ਹੁੰਦੇ ਨੇ, ਜਿਵੇਂ ਅੱਜ ਦਾ ਸਮਾਂ ਚੱਲ ਰਿਹਾ। ਹੁਣ ਵੇਚਣ ਵਾਲਿਆਂ ਨੂੰ ਜ਼ਮੀਨ ਵੇਚਣੀ ਚਾਹੀਦੀ ਆ। ਖਰੀਦਣ ਵਾਲਿਆਂ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਖਰੀਦੋ ਨਾ, ਖਰੀਦਣ ਵਾਲਿਆਂ ਨੂੰ ਵੀ ਵਕਤ ਹੈਗਾ, ਕਿਉਂਕਿ ਜ਼ਮੀਨ ਜਿਹੜੀ ਹੈਗੀ ਆ, ਉਹਨੇ ਪਤਾ ਨਹੀਂ ਅੱਗੇ ਕਿੱਥੇ ਜਾ ਕੇ ਰੁਕਣਾ ਹੈਗਾ। ਰੇਟ ਤਾਂ ਮਾਰਕੀਟ ਦੇ ਅਨੁਸਾਰ ਨੇ, ਲੇਕਿਨ ਜਿਹੜਾ ਬੰਦਾ ਵੇਚਣ ਵਾਲਾ ਹੈ, ਅਗਰ ਉਹ ਸੋਚਦਾ ਹੈ ਕਿ ਮੈਂ ਅੱਜ ਜੇ 65 ਨੂੰ ਵੇਚਤੀ ਯਾਰ, ਕਿਤੇ 75 ਨਾ ਹੋ ਜੇ। ਪਰ ਤੁਸੀਂ ਇਹ ਨਹੀਂ ਸੋਚਦੇ, ਜਦੋਂ ਤੁਸੀਂ 65 ਨੂੰ ਵੇਚ ਕੇ ਅੱਗੇ ਜਿੱਥੇ ਪ੍ਰਾਪਰਟੀ ਲੈਣੀ ਆ, ਉਹ ਵੀ ਅੱਜ ਤੁਹਾਨੂੰ ਉਸੇ ਰੇਟ ਨਾਲ ਮਿਲੇਗੀ ਜਿਹੜਾ ਅੱਜ ਦਾ ਰੇਟ ਹੈ। ਜਦੋਂ ਕੱਲ੍ਹ ਨੂੰ 75 ਦਾ ਜਾਂ 85 ਦਾ ਰੇਟ ਹੋਊਗਾ, ਤਾਂ ਤੁਸੀਂ ਜਿੱਥੇ ਸੌਦਾ ਖਰੀਦਣਾਗਾ, ਉੱਥੇ ਵੀ ਫਿਰ ਤੁਹਾਨੂੰ ਘੱਟ ਮਤਲਬ ਕਿੱਲੇ ਮਿਲਣਗੇ, ਵੱਧ ਰੇਟ ਮਿਲੇਗੀ। ਯਾਨੀ ਕਹਿਣ ਦਾ ਭਾਵ, ਸਮਾਂ ਖੰਝਾਉਣਾ ਨਹੀਂ ਚਾਹੀਦਾ। ਔਰ ਖਰੀਦਦਾਰਾਂ ਨੂੰ ਤਾਂ ਮੈਂ ਹਮੇਸ਼ਾ ਹੀ ਕਹਿਣਾਗਾ ਕਿ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸਮਝੋ, ਸੋਚੋ, ਪਰ ਦਲੇਰੀ ਨਾਲ ਸੌਦਾ ਕਰ ਲਓ, ਕਿਉਂਕਿ ਇਹ ਵਕਤ ਲੰਘਿਆ ਦੁਬਾਰਾ ਨਹੀਂ ਆਉਂਦਾ। ਔਰ ਪੈਸੇ ਨੇ ਜਿਹੜੇ ਹਰ ਰੋਜ਼ ਦੀ ਹਰ ਰੋਜ਼ ਤੁਹਾਡੇ ਘਟ ਰਹੇ ਨੇ। ਜਿਸ ਵਿਅਕਤੀ ਕੋਲੇ, ਜਿਹੜੇ ਮੇਰੀ ਹੁਣ ਵੀਡੀਓ ਸੁਣ ਰਹੇ ਨੇ, ਧਿਆਨ ਨਾਲ ਸੁਣੋ। ਮੈਂ ਵੀਰ ਤੈਨੂੰ ਕਹਿ ਰਿਹਾ, ਜਿਹੜਾ ਤੂੰ ਵੀਰ ਮੇਰਾ ਸੁਣ ਰਿਹਾ, ਜਿਹਦੇ ਕੋਲੇ ਪੈਸੇ ਪਏ ਨੇ, ਜਿਹਨੇ 6 ਮਹੀਨਿਆਂ ਤੋਂ ਲੈ ਕੇ ਅੱਜ ਤੱਕ ਰੇਟ ਨੂੰ ਵਾਚਿਆ, ਜਾਂ ਜਿਹਦੇ ਕੋਲ, ਤੇਰੇ ਕੋਲ ਵੀਰੇ ਸਾਲ ਦੇ ਪੈਸੇ ਪਏ ਨੇ, ਇੱਕ ਸਾਲ ਤੋਂ ਲੈ ਕੇ ਤੂੰ ਇਹੀ ਦੇਖੀ ਜਾਂਦਾ ਸੀਗਾ ਕਿ ਰੇਟ ਥੱਲੇ ਨੂੰ ਆਊਗਾ। ਲੋਕਾਂ ਦੇ ਆਪਾਂ ਮੈਸੇਜ ਪੜ੍ਹ ਲੈਂਦੇ ਆ, ਜਿਨ੍ਹਾਂ ਨੇ ਨਾ ਇਹ ਵਿਸਵਾ ਵੇਚਣਾ ਨਾ ਵਿਸਵਾ ਖਰੀਦਣਾ, ਉਹ ਮੈਸੇਜ ਥੱਲੇ ਕਰਦੇ ਨੇ, ਨਹੀਂ ਨਹੀਂ, ਸਸਤੀ ਹੋ ਜੂ, ਦੇਖਿਓ ਸੀ ਇੱਥੇ ਜ਼ਮੀਨ ਨੇ ਕਿਸੇ ਨੇ ਪੁੱਛਣਾ ਨਹੀਂ। ਔਰ ਉਹਨਾਂ ਦੇ ਕਹਿਣ ਦੇ ਨਾਲ ਜ਼ਮੀਨ ਨੇ ਸਸਤੀ ਨਹੀਂ ਹੋਣਾ। ਤੂੰ ਸਾਲ ਪਹਿਲਾਂ ਵੀ, ਤੂੰ 2 ਸਾਲ ਪਹਿਲਾਂ ਵੀ ਇਹੀ ਸੋਚਦਾ ਰਿਹਾ। ਅੱਜ ਨਿਗਾਹ ਮਾਰ ਕੇ ਦੇਖ, ਤੇਰੇ ਕੋਲੇ ਜਿੰਨੇ ਪੈਸੇ ਉਦੋਂ ਪਏ ਸੀ, ਸਪੋਜ਼ ਕਰ ਲਓ ਤੁਹਾਡੇ ਕੋਲੇ 3 ਕਰੋੜ ਰੁਪਈਆ ਪਿਆ ਸੀਗਾ, ਉਸ 3 ਕਰੋੜ ਦੇ ਉਦੋਂ ਕਿੰਨੇ ਕਿੱਲੇ ਮਿਲਦੇ ਸੀਗੇ ਤੇ ਅੱਜ 3 ਕਰੋੜ ਦੇ ਤੁਹਾਨੂੰ ਕਿੰਨੇ ਕਿੱਲੇ ਮਿਲਦੇ ਨੇ, ਤੂੰ ਸੋਚ ਕੇ ਦੇਖ। 6 5 30, ਤੁਹਾਨੂੰ 5 ਜਾਂ 6 ਏਕੜ ਤੋਂ ਵੱਧ ਅੱਜ ਵਧੀਆ ਏਰੀਏ ਦੇ ਵਿੱਚ ਜ਼ਮੀਨ ਨਹੀਂ ਮਿਲਣੀ। ਫਿਰ ਤੁਸੀਂ ਭੱਜਦੇ ਹੋ ਮਾੜੇ ਏਰੀਏ 'ਚ ਨੂੰ। ਦੋਸਤੋ, ਜਿੱਥੇ ਰੇਟ ਅੱਜ ਨਹੀਂ ਵਧੇ, ਉੱਥੇ ਰੇਟ ਕੱਲ੍ਹ ਵੀ ਨਹੀਂ ਵਧਣੇ। ਉੱਥੇ ਰੇਟ ਸਾਲ ਪਹਿਲਾਂ ਵੀ ਨਹੀਂ ਵਧੇ, ਉੱਥੇ ਰੇਟ ਅੱਜ ਵੀ ਨਹੀਂ ਵਧੇ। ਉੱਥੇ ਰੇਟ 2 ਸਾਲ ਪਹਿਲਾਂ ਵੀ ਨਹੀਂ ਵਧੇ, ਉੱਥੇ ਰੇਟ 2 ਸਾਲ ਬਾਅਦ ਵੀ ਨਹੀਂ ਵਧਣੇ। ਅਗਰ ਵਧਣਗੇ, ਬਹੁਤ ਸਲੋ। ਮਤਲਬ ਉਹ ਇੱਥੇ ਤੱਕ ਪਹੁੰਚੇ ਕਿਉਂ ਨੇ? ਕਿਉਂਕਿ ਉੱਥੇ 5 ਲੱਖ ਦਾ ਰੇਟ ਸੀ, ਉੱਥੇ 5.25 ਦਾ ਹੋਇਆ, ਉੱਥੇ 5,30,000 ਦਾ ਹੋਇਆ, ਉੱਥੇ 5,40,000 ਦਾ ਹੋਇਆ। ਲੇਕਿਨ ਜਿੱਥੇ ਰੇਟ 40 ਲੱਖ ਸੀ, ਉੱਥੇ 40 ਲੱਖ ਤੋਂ 45 ਲੱਖ ਦਾ ਹੋਇਆ, 45 ਤੋਂ 55 ਲੱਖ ਦਾ ਹੋਇਆ, 55 ਤੋਂ 60 ਲੱਖ ਦਾ ਹੋਇਆ। ਇਹ ਟਪੂਸੀਆਂ ਵਧੀਆ ਏਰੀਏ ਦੇ ਵਿੱਚ ਵੱਜ ਰਹੀਆਂ ਨੇਗੀਆਂ, ਮਾੜੇ ਏਰੀਏ ਦੇ ਵਿੱਚ ਨਹੀਂ। ਸੋ ਮੇਰਾ ਕਹਿਣ ਦਾ ਭਾਵ, ਜਿਹੜੇ ਵੀਰਾਂ ਕੋਲੇ ਪੈਸਾ ਪਿਆ, ਸੋਚ ਕੇ ਦੇਖੋ ਮੇਰੀ ਗੱਲ ਨੂੰ, ਮੇਰੇ ਤੇ ਭਰੋਸਾ ਨਾ ਕਰੋ। ਤੁਸੀਂ ਕਾਪੀ ਪੈਨ ਚੱਕੋ, ਪਹਿਲਾਂ ਤੋਂ ਜਦੋਂ ਤੋਂ ਤੁਹਾਨੂੰ ਲੋਕਾਂ ਨੇ, ਡੀਲਰਾਂ ਨੇ ਸੌਦੇ ਦਿਖਾਏ ਸੀਗੇ, ਉਹ ਅੱਜ ਤੋਂ 2 ਸਾਲ ਪਹਿਲਾਂ ਦੇ ਜਿਹਦੇ ਕੋਲ ਪੈਸੇ ਪਏ ਨੇ, ਉਦੋਂ ਦੀ ਕੰਪੈਰੀਜ਼ਨ ਕਰੋ ਕਿ ਉਦੋਂ ਤੁਹਾਨੂੰ ਕਿੰਨੇ ਕਿੱਲੇ ਮਿਲਦੇ ਤੇ ਕੀ ਰੇਟ ਸੀਗਾ, ਅੱਜ ਸਾਲ ਬਾਅਦ ਕਿੰਨੇ ਮਿਲਦੇ ਸੀ ਤੇ ਅੱਜ ਕਿੰਨੇ ਮਿਲਦੇ ਨੇ। ਹੁਣ ਵੀ ਮੈਂ ਕਹਿਣਾ, ਵਕਤ ਨਾ ਗਵਾਓ। ਅਗਰ ਤੁਸੀਂ ਅੱਜ ਸਪੋਜ਼ ਕਰ ਲਓ 5 ਜਾਂ 6 ਕਿੱਲੇ ਵੀ ਲੈ ਲੈਂਦੇ ਹੋ, ਕੱਲ੍ਹ ਨੂੰ ਇਹੀ ਤੁਹਾਡੇ 5 ਜਾਂ 6 ਕਿੱਲੇ ਨੇ ਜਿਹੜੇ ਅੱਜ ਤੁਸੀਂ 3 ਕਰੋੜ ਦੇ ਸਪੋਜ਼ ਕਰ ਲਓ ਲੈਂਦੇ ਹੋ, ਇਹ ਕੱਲ੍ਹ ਨੂੰ 5 ਕਰੋੜ ਦੇ ਹੋ ਜਾਣਗੇ। ਜਦੋਂ ਇਹ 5 ਕਰੋੜ ਦੇ ਹੋਣਗੇ ਤਾਂ ਤੁਹਾਨੂੰ ਸਕੂਨ ਮਿਲੇਗਾ, ਤਾਂ ਤੁਹਾਨੂੰ ਪਤਾ ਲੱਗੇਗਾ ਕਿ ਠੀਕ ਹੈ, ਅਸੀਂ ਜਿਹੜੀ ਪ੍ਰਾਪਰਟੀ ਖਰੀਦੀ ਆ ਉਹ ਸਾਡੀ ਮਹਿੰਗੀ ਹੋ ਚੁੱਕੀ ਹੈ। ਜਿਹੜੀਆਂ ਅੱਜ ਤੋਂ 2 ਸਾਲ ਪਹਿਲਾਂ ਖਰੀਦਦੇ ਸੀ, ਉਹਨਾਂ ਦੀ ਨਿਗਾਹ ਮਾਰ ਕੇ ਦੇਖੋ ਅੱਜ ਕਿੱਥੇ ਚਲੀ ਗਈ, ਓਨੇ ਕਿੱਲੇ ਕਿੱਥੇ ਚਲੇ ਗਏ। ਸੋ ਮੇਰਾ ਕਹਿਣ ਤੋਂ ਭਾਵ, ਫੈਸਲਾ ਕਰਨ ਲੱਗੇ ਸੋਚੋ ਜ਼ਰੂਰ, ਪਰ ਇੰਨਾ ਵੀ ਨਾ ਸੋਚੋ ਕਿ ਸਿਰਫ ਡੀਲਰਾਂ ਦੀਆਂ ਆਪਾਂ ਦੌੜਾਂ ਲਗਾਉਂਦੇ ਰਹੀਏ। ਆਪਾਂ ਤਾਂ ਚੁਸਤ ਬਣਦੇ ਹੁੰਦੇ ਹਾਂ ਕਿ ਦੇਖੋ ਅਸੀਂ ਇੰਨੇ ਡੀਲਰਾਂ ਨੂੰ ਮਤਲਬ ਦੌੜ ਲਵਾਤੀ, ਇੰਨਿਆਂ ਕੋਲ ਗੱਡੀਆਂ 'ਚ ਗੇੜੇ ਦਵਾਤੇ, ਲੇਕਿਨ ਦੋਸਤੋ ਨੁਕਸਾਨ ਤੁਸੀਂ ਆਪਣਾ ਹੀ ਕਰ ਰਹੇ ਹੁੰਦੇ ਹੋ। ਸੋ ਮੇਰਾ ਸਿੱਧਾ ਜਿਹਾ ਤੁਹਾਨੂੰ ਸਵਾਲ ਆ ਕਿ ਖਰੀਦਣ ਤੇ ਵੇਚਣ ਦਾ ਇੱਕ ਸਮਾਂ ਹੁੰਦਾ ਹੈ। ਕੀ ਅੱਜ ਮਤਲਬ ਜਿਹੜਾ ਖਰੀਦਿਆ ਹੋਇਆ, ਅਗਰ ਤੁਸੀਂ ਹੁਣ ਸੋਚਦੇ ਹੋ ਦੂਜੇ ਲੋਟ ਕਿ ਅਗਰ ਮਾਰਕੀਟ ਧੜੰਮ ਡਿੱਗ ਪੈਂਦੀ ਆ, ਦੋਸਤੋ ਅਗਰ ਮਾਰਕੀਟ ਗਿਰ ਜਾਂਦੀ ਆ, ਸਪੋਜ਼ ਕਰ ਲਓ ਤੁਸੀਂ ਅੱਜ 5 ਕਿੱਲੇ ਖਰੀਦੇ, 3 ਕਰੋੜ ਦੇ ਖਰੀਦੇ, ਅਗਰ 3 ਕਰੋੜ ਵਾਲੇ ਕਿੱਲੇ ਕੱਲ੍ਹ ਨੂੰ ਘਟ ਕੇ ਉਹ 1.5 ਕਰੋੜ ਤੇ ਰਹਿ ਜਾਂਦੇ ਨੇ, ਮੰਨ ਲਓ ਆਪਾਂ ਮੰਨ ਲੈਂਦੇ ਹਾਂ ਕਿ ਅੱਧਾ ਰੇਟ ਰਹਿ ਗਿਆ, ਤਾਂ ਅੱਧਾ ਰੇਟ ਜਿਹੜਾ ਤੁਹਾਡਾ ਜ਼ਮੀਨ ਦਾ ਰਹਿ ਗਿਆ, ਅਗਰ ਤੁਸੀਂ ਇਹ 1.5 ਕਰੋੜ ਵਾਲੀ ਜ਼ਮੀਨ ਨੂੰ ਵੇਚ ਕੇ ਕਿਤੇ ਹੋਰ ਜ਼ਮੀਨ ਲਵੋਗੇ, ਉਹ ਵੀ ਰੇਟ ਬਹੁਤ ਜ਼ਿਆਦਾ ਘਟ ਗਈ। ਯਾਨੀ ਮੇਰਾ ਕਹਿਣ ਤੋਂ ਭਾਵ, ਅਗਰ ਰੇਟ ਘਟਣਗੇ ਤਾਂ ਸਾਰੇ ਘਟਣਗੇ, ਅਗਰ ਵਧ ਰਹੇ ਨੇ ਤਾਂ ਸਾਰੇ ਵਧ ਰਹੇ ਨੇ। ਇਸ ਗੱਲ ਦੀ ਕਦੇ ਚਿੰਤਾ ਨਾ ਕਰੋ ਕਿ ਜੇ ਰੇਟ ਘਟ ਗਏ ਫੇਰ ਕੀ ਕਰਾਂਗੇ। ਜੇ ਕਦੇ ਕਿਸੇ ਨੇ ਵਿਆਹੀ ਨਹੀਂ, ਜੇ ਕਦੇ ਕਿਸੇ ਨੇ ਵਿਆਹ ਕਰਨ ਗਿਆ ਨਹੀਂ, ਮੈਂ ਇੱਥੇ ਤੁਹਾਨੂੰ ਮੈਂ ਬਾਰ ਬਾਰ ਕਈ ਵਾਰ ਦੱਸ ਦਿੰਦਾ, ਮੈਂ ਇੱਥੇ ਆਪਣਾ ਰੈਂਟ ਤੇ ਪ੍ਰਾਪਰਟੀ ਦਿੱਤੀ, ਦੇਤੀ, ਲੇਕਿਨ ਮੈਂ ਇੱਕ ਮੇਰਾ ਦੋਸਤ ਸੀਗਾ, ਉਹਦੀ ਪ੍ਰਾਪਰਟੀ ਇੱਕ ਰਿਲਾਇੰਸ ਕੰਪਨੀ ਦੇ ਨਾਲ ਮੈਂ ਉਹਦਾ ਐਗਰੀਮੈਂਟ ਕਰਵਾ, ਮਤਲਬ ਕਿ ਸਾਰਾ ਕੁਝ ਰੇਟ ਫਾਈਨਲ ਹੋ ਗਿਆ। 8 ਲੱਖ ਰੁਪਏ ਮਹੀਨਾ ਰੈਂਟ ਸੀਗਾ, ਪ੍ਰਾਪਰਟੀ ਉਹਦੇ ਕੋਲੇ ਪਈ ਆ, ਪੈਸੇ ਉਹਦੇ ਕੋਲੇ ਸੀਗੇ, ਔਰ ਕੰਪਨੀ ਨਾਲ ਮੈਂ ਬੈਠ ਕੇ ਜਿਹਦੇ ਨਾਲ ਸਾਰਾ ਫਾਈਨਲ ਕਰਾਤਾ, ਇੰਨੇ ਨੂੰ ਆਹ ਰੇਟ ਆਹ ਬਣਾਉਣਾ ਹੈ। ਲੇਕਿਨ ਉਹ ਕਹਿੰਦਾ ਜੀ ਜੇ ਸਰਪੰਚ ਸਾਹਿਬ ਕੱਲ੍ਹ ਨੂੰ ਇਹ ਚਲੇ ਗਏ ਫੇਰ ਕੀ ਕਰਾਂਗੇ? ਮੈਂ ਬਥੇਰਾ ਉਹਨੂੰ ਸਮਝਾਇਆ ਕਿ ਇਹ ਜੇ ਦਾ ਕੋਈ ਮਹੱਤਵ ਨਹੀਂ, ਜੇ ਚਲੇ ਵੀ ਗਏ ਤਾਂ ਆਪਣੀ ਬਿਲਡਿੰਗ ਤਾਂ ਆਪਣੇ ਕੋਲ ਹੀ ਆ, ਕਿਸੇ ਨੂੰ ਹੋਰ ਦੇ ਦਾਂਗੇ। ਪਰ ਉਹ ਜੇ ਕਹਿੰਦਾ ਰਿਹਾ, ਯਾਰ ਜੇ ਕਿਤੇ ਐਂ ਹੋ ਗਿਆ ਫੇਰ ਕੀ ਕਰਾਂਗੇ? ਔਰ ਉਦੋਂ ਨੂੰ ਕੰਪਨੀ ਚਲੀ ਗਈ। ਜਦੋਂ ਦੁਬਾਰਾ ਉਹਨੇ ਮਨ ਬਣਾਇਆ ਤੇ ਕਹਿਣ ਲੱਗਿਆ ਕਿ ਸਰਪੰਚ ਸਾਹਿਬ ਚਲੋ ਹੁਣ ਆਪਾਂ ਦੇ ਹੀ ਦਿੰਨੇ ਆ, ਉਦੋਂ ਨੂੰ ਕਿਸਾਨ ਅੰਦੋਲਨ ਚੱਲ ਪਿਆ ਤੇ ਉਹ ਸਮਾਂ ਲੰਘ ਗਿਆ। ਅੱਜ ਉਹ ਮੇਰਾ ਦੋਸਤ ਇਸ ਦੁਨੀਆ ਦੇ ਵਿੱਚ ਨਹੀਂ ਹੈਗਾ। ਸੋ ਮੇਰਾ ਕਹਿਣ ਤੋਂ ਭਾਵ, ਵਕਤ ਜਦੋਂ ਇੱਕ ਵਾਰੀ ਖੁੰਝ ਜਾਂਦਾ ਨਾ, ਫੇਰ ਤੁਸੀਂ ਉਹਨੂੰ ਫੜ ਨਹੀਂ ਸਕਦੇ ਹੈਗੇ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।